ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 17 ਅਗਸਤ 2024 ਨੂੰ ਪੱਤਰਕਾਰ ਵੀਰਾਂ ਦੇ ਸਹਿਯੋਗ ਨਾਲ ਪੰਜਾਬ ਵਾਸੀਆਂ ਨੂੰ, ਪੰਜਾਬ ਭਰ 'ਚ ਵਸਣ ਵਾਲੇ ਪੰਜਾਬੀਆਂ ਨੂੰ ਅਸੀਂ ਇਹ ਦੱਸਣਾ ਚਾਹਾਂਗੇ ਕਿ ਜਿਹੜਾ ਸਮੁੱਚੀ ਮਾਨਵਤਾ ਦੇ ਭਲੇ ਵਾਲਾ ਕਾਰਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਰਬੱਤ ਦੇ ਭਲੇ ਦੇ ਨਾਅਰੇ ਹੇਠ ਬੁਲੰਦ ਕੀਤਾ, ਉਸ ਨੂੰ ਬੇਗਮਪੁਰਾ, ਆਜ਼ਾਦ ਫਿਜ਼ਾ, ਕਈ ਤਰ੍ਹਾਂ ਦੇ ਸ਼ਬਦ ਦਿੱਤੇ। ਨੌ ਗੁਰੂ ਸਾਹਿਬਾਨਾਂ ਨੇ ਜਿਸ ਨੂੰ ਜਿਉਂਦਾ ਰੱਖਿਆ, ਬਾਬਾ ਬੰਦਾ ਸਿੰਘ ਬਹਾਦਰ, ਸਿੱਖ ਮਿਸਲਾਂ, ਸ਼ੇਰੇ ਪੰਜਾਬ, ਇਹਨਾਂ ਸਾਰਿਆਂ ਨੇ ਉੱਥੇ ਵੱਡੀਆਂ ਘਾਲਣਾਂ ਘਾਲ ਕੇ ਇੱਕ ਸਰਬ ਸਾਂਝੀ ਸਰਕਾਰ, ਸਰਕਾਰੇ ਖਾਲਸਾ ਦਾ ਆਗਾਜ਼ ਕੀਤਾ, ਜਿਸ ਦੇ ਵਿੱਚ ਹਰ ਵਰਗ ਦੇ ਲੋਕ ਤੇ ਹਰ ਵਰਗ ਨੂੰ ਖੁਸ਼ਹਾਲ ਰੱਖਿਆ। ਪੰਜਾਬ ਹਰ ਪੱਖ ਤੋਂ ਖੁਸ਼ਹਾਲ ਦੇਸ਼ ਬਣਿਆ। ਸ਼ੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਉਹ ਜਿਹੜੀ ਖੁਸ਼ੀ ਸੀ ਪੰਜਾਬ ਦੇ ਲੋਕਾਂ ਤੇ ਪੰਜਾਬ ਦੇ ਵਿੱਚੋਂ ਹਮੇਸ਼ਾ ਲਈ ਖੰਭ ਲਾ ਕੇ ਉੱਡ ਗਈ, ਜਿਸ ਨੂੰ ਮੁੜ ਬਹਾਲੀ ਕਰਨ ਵਾਸਤੇ ਅੱਜ ਤੀਕਰ ਇੱਥੇ ਸਿਆਸੀ ਪਾਰਟੀਆਂ ਰਾਜ ਕਰਨ ਵਾਲੀਆਂ ਨੇ ਰਾਜ ਤਾਂ ਕੀਤਾ, ਪਰ ਰਾਜ ਦਿੱਤਾ ਨਹੀਂ ਕਿਸੇ ਨੂੰ, ਉਲਟਾ ਦੁੱਖ ਦਿੱਤੇ ਨੇ ਹਰ ਪੱਖ ਤੋਂ। ਮੁੜ ਪੰਜਾਬ ਉਸੇ ਦੀ ਬਹਾਲੀ ਵਾਸਤੇ ਸ਼ੇਰੇ ਪੰਜਾਬ ਦਲ ਦਾ ਆਗਾਜ਼ ਕੀਤਾ ਗਿਆ ਤੇ ਸ਼ੇਰੇ ਪੰਜਾਬ ਦਲ ਦਾ ਅੱਜ ਪਲੇਠਾ ਇਜਲਾਸ ਸ਼ੇਰੇ ਪੰਜਾਬ ਦੀ 185ਵੀਂ ਬਰਸੀ ਮੌਕੇ ਜਿਹੜਾ ਆਗਾਜ਼ ਕੀਤਾ ਗਿਆ ਸੀ, ਪਹਿਲਾ ਪਲੇਠਾ ਇਜਲਾਸ ਕਰਕੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹਿਲਾਂ ਸਵੇਰੇ 9 ਵਜੇ ਅਰਦਾਸ ਕੀਤੀ ਗਈ। ਉਦੋਂ ਬਾਅਦ ਇਹ ਅੱਜ ਇਸ ਹਾਲ ਨੂੰ ਅਸੀਂ ਬਾਬਾ ਬੰਦਾ ਸਿੰਘ ਹਾਲ ਕਹਿ ਰਹੇ ਹਾਂ, ਜਿੰਨਾ ਚਿਰ ਸਾਡੇ ਕੋਲੇ, ਉਸ ਹਾਲ ਦੇ ਵਿੱਚ ਬੈਠ ਕੇ ਸ਼ੇਰੇ ਪੰਜਾਬ ਦਲ ਦਾ ਜਥੇਬੰਦਕ ਢਾਂਚਾ ਜਿਹੜਾ ਸੀ ਉਹ ਸਰਬਸੰਮਤੀ ਨਾਲ ਐਲਾਨ ਕੀਤਾ ਗਿਆ।
ਜਿਸ ਦੇ ਵਿੱਚ ਮੁੱਖ ਸੇਵਾਦਾਰ ਵਜੋਂ ਉਹਨਾਂ ਦਾਸ ਦੀ ਡਿਊਟੀ ਲਾਈ। ਭਾਵੇਂ ਕਿ ਮੈਂ ਪ੍ਰਧਾਨਗੀ ਲਈ ਨਹੀਂ ਸੀਗਾ, ਮੈਂ ਤੇ ਪ੍ਰਧਾਨ ਲਾਉਣ ਦੀ ਗੱਲ ਕਰਦਾ, ਪਰ ਸਾਰਿਆਂ ਦੇ ਫੈਸਲੇ ਅੱਗੇ ਸਿਰ ਝੁਕਾਉਂਦਾ ਹੋਇਆ ਗੁਰੂ ਸਾਹਿਬ ਦੀ ਕਿਰਪਾ ਤੇ ਇਹਨਾਂ ਭਰਾਵਾਂ ਸਾਰਿਆਂ ਦੀਆਂ ਅਸੀਸਾਂ ਸਦਕਾ ਸ਼ੇਰੇ ਪੰਜਾਬ ਦਲ ਦਾ ਮੁੱਖ ਸੇਵਾਦਾਰ ਅੱਜ ਉਹਨਾਂ ਨੇ ਦਾਸ ਨੂੰ ਐਲਾਨਿਆ ਤੇ ਤੁਹਾਡੇ ਸਾਹਮਣੇ ਫਿਰ ਇਹਨਾਂ ਵੱਲੋਂ ਜਿਹੜੀ ਡਿਊਟੀ ਲਾਈ ਗਈ ਸਾਡੇ 5 ਮੈਂਬਰੀ ਕਮੇਟੀ ਵੱਲੋਂ, ਜਿਹਦੇ ਵਿੱਚ ਡਾਕਟਰ ਪਰਮਜੀਤ ਸਿੰਘ ਐਡਵੋਕੇਟ, ਬੀਬੀ ਪਰਮਜੀਤ ਕੌਰ ਔਜਲਾ ਲੁਧਿਆਣੇ ਤੋਂ, ਭਾਈ ਪ੍ਰੇਮ ਸਿੰਘ ਜੀ ਖਾਲਸਾ, ਭਾਈ ਗੁਰਬਤਨ ਸਿੰਘ ਜੀ ਹੁਸ਼ਿਆਰਪੁਰ ਤੋਂ ਤੇ ਭਾਈ ਅਵਤਾਰ ਸਿੰਘ ਜੀ ਖਾਲਸਾ 5 ਮੈਂਬਰੀ ਚ ਨੇ। ਇਹ ਉਹ ਸਿੰਘ ਨੇ ਜਿਨ੍ਹਾਂ ਦੇ ਦਾਦੇ ਨੇ ਸ਼੍ਰੋਮਣੀ ਕਮੇਟੀ ਬਣਾਈ ਤੇ ਜਿਨ੍ਹਾਂ ਦੇ ਦਾਦੇ ਨੇ ਸ਼੍ਰੋਮਣੀ ਅਕਾਲੀ ਦਲ ਬਣਾਇਆ। ਅੱਜ ਉਹਨਾਂ ਦਾ ਪੋਤਰਾ 5 ਮੈਂਬਰੀ 'ਚ ਬੈਠ ਕੇ ਸ਼ੇਰੇ ਪੰਜਾਬ ਦਲ ਦਾ ਆਗਾਜ਼ ਕਰਵਾ ਰਿਹਾ ਸੀਗਾ। ਆਗਾਜ਼ ਹੋਇਆ, ਐਲਾਨ ਹੋਇਆ, ਗਠਿਤ ਕੀਤਾ ਗਿਆ ਢਾਂਚਾ। ਉਸ ਤੋਂ ਬਾਅਦ ਮੇਰੇ ਨਾਲ ਜਿਹੜੀ ਟੀਮ ਕੰਮ ਕਰੇਗੀ, ਭਾਈ ਗੁਰਮੀਤ ਸਿੰਘ ਥੂਹੀ, ਇਹ ਸਾਡੇ ਮੀਤ ਪ੍ਰਧਾਨ ਹੋਣਗੇ। ਉਦੋਂ ਬਾਅਦ ਸਾਡੇ ਤਾਂ ਕਿ ਵਧੀਆ ਢੰਗ ਨਾਲ ਅਸੀਂ ਕੰਮਕਾਜ ਵੇਖ ਸਕੀਏ। ਸਾਡੇ ਨਾਲ ਗੁਰਪ੍ਰੀਤ ਸਿੰਘ ਭਾਈ ਉੱਥੋਂ ਪਠਾਨਕੋਟ ਤੋਂ, ਭਾਈ ਸੇਵਾ ਸਿੰਘ ਫਤਿਹਗੜ੍ਹ ਸਾਹਿਬ ਤੋਂ, ਇਸ ਤਰ੍ਹਾਂ ਇਹ ਸਾਡੀ ਸਾਰੀ ਜਿਹੜੀ ਟੀਮ ਆ ਉਹ 12 ਸਿੰਘਾਂ ਦੀ ਅੱਜ ਇੱਥੇ ਗਠਿਤ ਕੀਤੀ ਗਈ ਹੈ, ਜਿਹੜੀ ਅਸੀਂ ਪ੍ਰੈਸ ਦੇ ਜ਼ਰੀਏ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖ ਰਹੇ ਹਾਂ ਤੇ ਇਹ ਬੇਨਤੀ ਕਰਦੇ ਆਓ, ਜਿਹੜੇ ਕਹਿ ਰਹੇ ਸੀ ਅਕਾਲੀ ਦਲ ਦਾ ਭੋਗ ਪੈ ਗਿਆ, ਨਹੀਂ, ਅਕਾਲੀ ਦਲ ਦਾ ਭੋਗ ਨਾ ਪਿਆ ਸੀ ਨਾ ਪੈਣਾ ਆ। ਅਕਾਲੀ ਦਲ ਦੀ ਘਾਟ, ਪੰਥਕ ਪਾਰਟੀ ਦੀ ਘਾਟ, ਖੇਤਰੀ ਪਾਰਟੀ ਦੀ ਘਾਟ ਸ਼ੇਰੇ ਪੰਜਾਬ ਦਲ ਪੂਰੀ ਕਰੇਗਾ। ਦੂਸਰੀ ਗੱਲ, ਜਿਹੜੇ ਲੋਕ ਸਾਡੇ ਬਾਕੀ ਦੇ ਵਰਗਾਂ ਦੇ ਨੇ, ਉਹਨਾਂ 'ਚ ਹਿੰਦੂ ਭਰਾ ਨੇ, ਮੁਸਲਿਮ ਭਰਾ ਨੇ, ਈਸਾਈ ਭਰਾ ਨੇ, ਹੋਰ ਵਰਗਾਂ ਦੇ ਲੋਕ ਨੇ, ਉਹ ਕਹਿਣਗੇ ਅਸੀਂ ਕਿੱਥੇ ਜਾਵਾਂਗੇ। ਉਹਨਾਂ ਵਾਸਤੇ ਸ਼ੇਰੇ ਪੰਜਾਬ ਸਰਬ ਸਾਂਝੀ ਸਰਕਾਰੇ ਖਾਲਸਾ ਲਈ ਬੈਠਾ ਹੈ। ਉੱਥੇ ਮੋਹਕਮ ਚੰਦ ਵੀ ਵਜ਼ੀਰ ਨੇ, ਉੱਥੇ ਅਜ਼ੀਜ਼ੁਦੀਨ ਵੀ ਵਜ਼ੀਰ ਨੇ, ਇਸ ਲਈ ਉਹਨਾਂ ਵਾਸਤੇ ਵੀ ਇਹ ਦਰਵਾਜ਼ੇ ਖੁੱਲੇ ਹੋਣਗੇ। ਤੀਸਰਾ, ਪੰਜਾਬ ਨੂੰ ਅਸੀਂ ਕਹਿੰਦੇ ਨਸ਼ਾ ਖਾ ਗਿਆ, ਕਿਉਂਕਿ ਜਦੋਂ ਨਸ਼ਾ ਕਰਨ ਵਾਲੇ ਖੁਦ ਆਗੂ ਹੋਣ ਤੇ ਨਸ਼ਾ ਮੁਕਤੀ ਕਿੱਥੋਂ ਹੋਊ? ਇਸ ਲਈ ਸਾਡੇ 'ਚ ਨਾ ਤੇ ਕੋਈ ਨਸ਼ੇੜੀ ਰੱਖਿਆ ਜਾਣਾ, ਨਾ ਕੋਈ ਚੋਰ ਰੱਖਿਆ ਜਾਣਾ, ਨਾ ਕੋਈ ਚਰਿੱਤਰਹੀਣ ਰੱਖਿਆ ਜਾਣਾ। ਇੱਥੇ ਬਰੀਕ ਛਾਨਣੀ ਨਾਲ ਲਾ ਕੇ ਤੁਸੀਂ ਕਹੋਗੇ ਵੀ ਤੁਸੀਂ ਸਰਕਾਰ ਚਲਾਉਣ ਚੱਲੇ ਹੋ ਕਿ ਗੁਰਦੁਆਰੇ ਦਾ ਸਿਸਟਮ ਚਲਾਉਣ ਚੱਲੇ।
ਗੱਲ ਗੁਰਦੁਆਰੇ ਦੇ ਸਿਸਟਮ ਦੀ ਨਹੀਂ, ਗੱਲ ਤਾਂ ਇੱਕ ਸੰਵਿਧਾਨ ਕਾਨੂੰਨ ਉਸ ਦੀ ਹੈ ਜਿਹੜਾ ਸਾਰਿਆਂ ਲਈ ਇੱਕ ਜੀਵਨ ਦਾਨ, ਜੀਵਨ ਜਾਂਚ ਰੱਖਦਾ ਹੋਵੇ। ਇਸ ਲਈ ਇਹ 12 ਜਿਹੜੀ ਮੈਂਬਰੀ ਅੱਜ ਉੱਥੇ ਚੁਣੀ ਗਈ, ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜ਼ਰੀਏ ਬੇਨਤੀ ਕਰਦੇ ਆਓ ਸ਼ੇਰੇ ਪੰਜਾਬ ਦਲ ਤੇ ਨੌਜਵਾਨ ਵਰਗ, ਮਜ਼ਦੂਰ ਵਰਗ, ਮੁਲਾਜ਼ਮ ਵਰਗ, ਵਿਦਿਆਰਥੀ ਵਰਗ ਜਾਂ ਸਾਡੇ ਕਿਸਾਨ ਭਾਈਚਾਰਾ ਜਾਂ ਸਾਡੇ ਹੋਰ ਕਿਸੇ ਕਿਸਮ ਦੇ ਪੀੜਤ ਲੋਕ ਨੇ, ਬੇਰੁਜ਼ਗਾਰ ਨੇ, ਅਸੀਂ ਸਾਰਿਆਂ ਨੂੰ ਆਵਾਜ਼ ਦਿੰਦੇ ਆਓ ਸਿਰ ਜੋੜ ਕੇ ਕੰਮ ਕਰੀਏ। ਜਿਹੜੇ ਪੰਜਾਬ ਨੂੰ ਸ਼ੇਰੇ ਪੰਜਾਬ ਨੇ ਕਦੇ ਖੁਸ਼ਹਾਲ ਬਣਾਇਆ ਸੀ, ਮੁੜ ਤੁਹਾਡੇ ਸਹਿਯੋਗ ਨਾਲ ਅੱਜ ਉਸ ਨੂੰ ਫਿਰ ਸਿਰਜਿਆ ਜਾ ਸਕਦਾ ਹੈ। ਇਸ ਲਈ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਅਸੀਂ ਇਹ 12 ਮੈਂਬਰੀ ਜਿਹੜੀ ਗਠਿਤ ਕੀਤੀ, ਮੁੱਖ ਸੇਵਾਦਾਰ ਦਾਸ ਨੂੰ ਥਾਪਿਆ ਗਿਆ, ਉਹਦੇ ਜ਼ਰੀਏ ਪੰਜਾਬ ਦੇ ਭਲੇ ਲਈ ਸਾਰਿਆਂ ਨੂੰ ਅੱਜ ਅਸੀਂ ਆਵਾਜ਼ ਦਿੰਦੇ ਹਾਂ। ਅਸੀਂ ਨੰਬਰ ਵੀ ਤੁਹਾਡੇ ਸਾਹਮਣੇ ਰੱਖਾਂਗੇ, ਵੈਬਸਾਈਟ ਰੱਖਾਂਗੇ, ਹਰ ਤਰ੍ਹਾਂ ਦੀ ਸਹੂਲਤ ਰੱਖਾਂਗੇ ਤਾਂ ਕਿ ਹਰ ਬੰਦਾ ਸਾਨੂੰ ਪੁੱਛ ਸਕੇ, ਹਰ ਬੰਦੇ ਨੂੰ ਅਸੀਂ ਦੱਸ ਸਕੀਏ, ਹਰ ਬੰਦਾ ਸਾਡੇ ਨਾਲ ਜੁੜਨਾ ਚਾਹੁੰਦਾ ਹੈ ਜੁੜ ਸਕੀਏ। ਕਿਉਂਕਿ ਤੁਹਾਡੇ ਕਰਕੇ ਜਿਹੜੇ ਇੱਥੇ ਦਲ ਬਦਲੂ ਆਉਣਗੇ ਉਹਨਾਂ ਦਾ ਵੀ ਪਤਾ ਲੱਗ ਜੂ, ਜਿਹੜੇ ਪੰਥ ਦਰਦੀ ਹੋਣਗੇ ਉਹਨਾਂ ਦਾ ਵੀ ਪਤਾ ਲੱਗ ਜੂ, ਜਿਹੜੇ ਪੰਜਾਬ ਲਈ ਸੋਚਦੇ ਹੋਣਗੇ ਉਹਨਾਂ ਦਾ ਵੀ ਪਤਾ ਲੱਗ ਜੂ। ਇਸ ਲਈ ਪੰਜਾਬ ਦੇ ਸਹਿਯੋਗ ਦੀ ਜ਼ਰੂਰਤ ਹੈ। ਅਸੀਂ ਅਹਿਦਨਾਮੇ ਵੀ ਅੱਜ ਇੱਥੇ ਪੜ੍ਹਾਏ ਨੇ ਸਾਰਿਆਂ ਤੋਂ, 12 ਮੈਂਬਰਾਂ ਤੋਂ ਅਹਿਦਨਾਮਾ ਲਿਆ ਗਿਆ ਕਿ ਜਿਸ ਕਾਰਜ ਲਈ ਉਹਨਾਂ ਨੂੰ ਚੁਣਿਆ ਉਹ ਕਾਰਜ ਕਰਨਗੇ। ਅਗਰ ਪੰਜਾਬ ਪੰਥ ਸੰਵਿਧਾਨ ਕਾਨੂੰਨ ਨਾਲ ਕਿਤੇ ਵੀ ਖਿਲਵਾੜ ਹੁੰਦਾ ਹੈ ਤੇ ਉਹਨਾਂ ਦੇ ਵਿਰੁੱਧ ਇਹ ਇਜਲਾਸ ਤੇ ਇਹ ਸਿਸਟਮ ਜਿਹੜਾ ਹੈ ਉਹ ਕਾਰਵਾਈ ਕਰ ਸਕਦਾ ਹੈ। ਇਸ ਲਈ ਸ਼ੇਰੇ ਪੰਜਾਬ ਦਲ ਦੇ ਅੱਜ ਜਿਹੜਾ ਗਠਿਤ ਕੀਤਾ ਗਿਆ ਉਹਦੇ ਵਾਸਤੇ ਮੈਂ ਆਪਣੀ ਸਾਰੀ ਟੀਮ ਨੂੰ ਵਧਾਈ ਦਿੰਦਾ। ਆਪ ਜੀ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਨਾਲ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਸਿਹਤਯਾਬੀ, ਆਪਸੀ ਪਿਆਰ, ਗੁਰਸਿੱਖੀ ਜੀਵਨ ਬਖਸ਼ਣ, ਤਾਂ ਕਿ ਅਸੀਂ ਇਹ ਡੁੱਬਦੇ ਹੋਏ ਪੰਜਾਬ ਨੂੰ, ਡਿੱਗਦੇ ਹੋਏ ਪੰਜਾਬ ਨੂੰ, ਸਿਵਿਆਂ ਤੱਕ ਜਿਹੜੇ ਲੈ ਗਏ ਨੇ ਪੰਜਾਬ ਨੂੰ, ਮੁੜ ਅਸੀਂ ਉਹਨੂੰ ਖੁਸ਼ਹਾਲ ਤੇ ਜਿਉਂਦਾ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪਹਿਲਾਂ ਵੀ ਪੰਜਾਬ ਜਿਹੜਾ ਉਹ ਗਠਨ ਜਿਹੜਾ ਨਿਯੁਕਤ ਕਰਨਾ ਪੈ ਗਿਆ ਜੀ।
ਸ਼ੇਰੇ ਪੰਜਾਬ ਦੇ ਵਿੱਚ ਸਾਰੇ ਲੋਕ ਹੈ, ਸ਼ੇਰੇ ਪੰਜਾਬ ਦੇ ਵਿੱਚ ਸਰਬ ਸਾਂਝੀਵਾਲਤਾ ਹੈ।
ਸ਼ੇਰੇ ਪੰਜਾਬ ਦੇ ਅੰਦਰ ਇੱਕ ਜਮਹੂਰੀਅਤ ਹੈ, ਸੰਵਿਧਾਨ, ਕਾਨੂੰਨ, ਸਰਬੱਤ ਦਾ ਭਲਾ, ਇਹ ਚੀਜ਼ਾਂ ਉਹਦੇ ਅੰਦਰ ਕੰਮ ਕਰਦੀਆਂ ਨੇ। ਦੁਨੀਆ ਭਰ 'ਚ ਕੋਈ ਚੰਗਾ ਰਾਜ ਗਿਣਿਆ ਗਿਆ ਤੇ ਸ਼ੇਰੇ ਪੰਜਾਬ ਦਾ ਗਿਣਿਆ ਗਿਆ। ਕਿਸੇ ਗਰੀਬ ਦੇ ਘਰ ਦਾਣੇ ਸੁੱਟਣ ਜਾਂਦਾ ਵੇਖਿਆ ਗਿਆ, ਸ਼ੇਰੇ ਪੰਜਾਬ ਵੇਖਿਆ ਗਿਆ। ਇੱਥੇ ਮਹਿੰਗੇ ਵਿਆਹ ਵੀ ਵੇਖੇ ਗਏ, ਸ਼ਰਾਬ, ਮਾਸ ਤੇ ਵਿਖਾਵੇ ਦੀ ਖਾਤਰ ਇੱਥੇ ਸ਼ੇਰੇ ਪੰਜਾਬ ਨੇ ਵੀ ਮਹਿੰਗੇ ਵਿਆਹ ਕੀਤੇ, ਪਰ ਲੋਕਾਂ ਗਰੀਬਾਂ 'ਚ ਸੋਨਾ ਵੰਡ ਕੇ ਮਹਿੰਗਾ ਬਣਾਇਆ ਗਿਆ, ਨਾ ਕਿ ਕੋਈ ਹੋਰ ਚੀਜ਼ ਨੂੰ ਲੈ ਕੇ। ਸ਼ੇਰੇ ਪੰਜਾਬ ਧਰਮ ਪ੍ਰਤੀ ਕਿਧਰੇ ਮੰਦਰਾਂ ਨੂੰ ਵੀ ਸੋਨਾ ਲਾਉਂਦਾ ਹੈ ਤੇ ਕਿਧਰੇ ਮਸੀਤਾਂ ਨੂੰ ਸੋਨਾ ਲਾਉਂਦਾ ਹੈ। ਜੇ ਸੱਚਖੰਡ 'ਚ ਸੋਨਾ ਲੱਗਦਾ ਤੇ ਉੱਥੇ ਵੀ ਲੱਗਦਾ ਹੈ। ਸ਼ੇਰੇ ਪੰਜਾਬ ਇਸ ਲਈ ਚੁਣਿਆ ਗਿਆ, ਨਾ ਤੇ ਉਹਨੇ ਮੰਦਰ ਢਾਇਆ, ਨਾ ਮਸੀਤ ਢਹਿਣ ਦਿੱਤੀ, ਨਾ ਗੁਰਦੁਆਰਾ ਢੱਠਣ ਦਿੱਤਾ, ਨਾ ਕਿਸੇ ਫਿਰਕੇ ਦੇ ਖਿਲਾਫ ਕੋਈ ਕਾਨੂੰਨ ਬਣਾਇਆ। ਸਾਰਿਆਂ ਨੂੰ ਇੱਕ ਲੜੀ 'ਚ ਪਰੋ ਕੇ ਇੱਕ ਜਿਹਾ ਪਿਆਰ ਤੇ ਇੱਕੋ ਜਿਹਾ ਸਤਿਕਾਰ, ਸਭ ਨਾਲ ਉਹਨੇ ਇਨਸਾਫ ਕੀਤਾ ਹੈ। ਇਸ ਲਈ ਸਰਕਾਰੇ ਖਾਲਸਾ ਸਰਬ ਸਾਂਝੀ ਸਰਕਾਰ ਸੀ, ਜਿਸ ਨੂੰ ਅਸੀਂ ਨਹੀਂ ਕਹਿ ਰਹੇ, ਉਹਨੂੰ ਮੋਹਕਮ ਚੰਦ ਚੰਗਾ ਕਹਿ ਰਿਹਾ ਹੈ, ਉਹਨੂੰ ਅਜੀਜ਼ੁਦੀਨ ਚੰਗਾ ਕਹਿ ਰਿਹਾ ਹੈ, ਉਹਨੂੰ ਉਹ ਲੋੜਵੰਦ ਲੋਕ ਚੰਗਾ ਕਹਿ ਰਹੇ ਨੇ। ਉਹ ਰੋਂਦੀਆਂ ਮਾਵਾਂ ਕਹਿੰਦੀਆਂ ਸੀਗੀਆਂ, ਕਿਸੇ ਮਾਂ ਦਾ ਬੱਚਾ ਰੋ ਰਿਹਾ ਸੀ ਤੇ ਸ਼ੇਰੇ ਪੰਜਾਬ ਕਿਤੇ ਉਹਨੂੰ ਪਤਾ ਲੱਗਾ ਲਾਗੋਂ ਲੰਘ ਰਿਹਾ, ਮੇਰੀ ਗਰੀਬੀ ਕੱਟੀ ਜਾ ਸਕਦੀ ਹੈ। ਉਹ ਨਿਆਣੇ ਨੂੰ ਚੁੱਪ ਕਰਾ ਕੇ ਕਹਿੰਦੀ, ਚੁੱਪ ਕਰ, ਸਾਡਾ ਸੇਵਾਦਾਰ ਰਣਜੀਤ ਸਿੰਘ ਆਊਗਾ, ਸਾਡੀ ਬਾਂਹ ਜ਼ਰੂਰ ਫੜੂਗਾ। ਇੰਨੀ ਗੱਲ ਉਹਦੇ ਕੰਨਾਂ ਤੱਕ ਪਹੁੰਚੀ ਤੇ ਸ਼ੇਰੇ ਪੰਜਾਬ ਆਪ ਜਾ ਕੇ ਉਹਦੀ ਗਰੀਬੀ ਕੱਟ ਕੇ ਆ ਜਾਂਦਾ। ਇਸ ਲਈ ਸ਼ੇਰੇ ਪੰਜਾਬ ਨੂੰ ਲੋਕਾਂ ਨੇ ਚੁਣਿਆ ਸੀ ਤੇ ਲੋਕਾਂ ਦੇ ਚੁਣੇ ਹੋਏ ਸ਼ੇਰੇ ਪੰਜਾਬ ਸਾਡੇ ਲਈ ਵੀ ਸਤਿਕਾਰਤ ਨੇ।
ਭਾਈ ਸਾਹਿਬ, ਸ਼ੇਰੇ ਪੰਜਾਬ ਦੇ ਰਾਜ
ਕੋਈ
ਅਗਲੇ ਸਵਾਲ ਕੀ ਇੰਨੇ ਅਕਾਲੀ ਦਲ ਹੋ ਗਏ,
ਦੇ ਵਿੱਚ ਭਾਈ ਸਾਹਿਬ ਨਾਲ ਹੀ
ਸਵਾਲ ਸੁਣ ਲਓ ਜੀ, ਸਵਾਲ ਸੁਣ ਲਓ,
ਤੁਹਾਨੂੰ ਇੱਕ ਅਕਾਲੀ ਦਲ।
ਵਡਾਲਾ ਸਾਹਿਬ, ਸ਼ੇਰੇ ਪੰਜਾਬ ਦੇ ਰਾਜ ਵਿੱਚ ਗੈਰ ਸਿੱਖ ਜਿਹੜੇ ਆ ਉਹ ਵੀ ਦਰਬਾਰੀ ਸੀਗੇ ਜਾਂ ਮੰਤਰੀ ਸੀਗੇ।
ਸਵਾਲ ਲੈ ਲਓ।
ਤੁਹਾਡੀ ਪਾਰਟੀ ਦੇ ਵਿੱਚ ਗੈਰ ਸਿੱਖਾਂ ਵਾਸਤੇ ਥਾਂ ਹੈਗੀ ਆ?
ਜੀ ਬਿਲਕੁਲ ਜੀ।
ਪਰ ਅੱਜ ਤੁਹਾਡੇ 12 ਮੈਂਬਰਾਂ 'ਚ ਕੋਈ ਵੀ ਗੈਰ ਸਿੱਖ ਨਹੀਂ।
ਦੇਖੋ, ਜੇ ਤੁਸੀਂ ਕਹੋਗੇ ਨਾ ਵੀ ਅੱਜ ਤੁਸੀਂ ਨੀਂਹ ਰੱਖੀ ਆ ਤੇ ਅੱਜ ਸਾਨੂੰ ਸਾਰਾ ਦਿਖਾ ਦਿਓ, ਹਨਾ, ਇਸ ਲਈ ਅੱਜ ਅਸੀਂ ਆਵਾਜ਼ ਦੇ ਰਹੇ ਹਾਂ। ਹੁਣ ਸਾਡੇ ਤੋਂ ਹਰ ਵਰਗ ਦੇ ਲੋਕ ਭਰਾ ਆਉਣਗੇ ਤੇ ਅਸੀਂ ਉਹ ਜਿੰਨੀਆਂ ਵੀ ਤੁਸੀਂ ਘਾਟਾਂ ਮਹਿਸੂਸ ਕਰ ਰਹੇ ਹੋ, ਅਸੀਂ ਉਹਨਾਂ ਨੂੰ ਪੂਰਾ ਕਰਨ ਦਾ ਪੂਰਾ ਤੁਹਾਡੇ ਸਹਿਯੋਗ ਨਾਲ ਯਤਨਸ਼ੀਲ ਹਾਂ ਤੇ ਰਵਾਂਗੇ।
ਤੁਹਾਡੀ ਸਿੱਖ ਸਦਭਾਵਨਾ ਦਲ ਪਹਿਲਾਂ ਵੀ ਕੰਮ ਕਰ ਰਹੀ ਜਥੇਬੰਦੀ, ਕਿ ਉਹ ਹੁਣ ਬੰਦ ਹੋ ਜਾਏਗੀ, ਖਤਮ ਹੋ ਜਾਏਗੀ?
ਜੀ। ਨਹੀਂ, ਸਿੱਖ ਸਦਭਾਵਨਾ ਦਲ ਤਾਂ ਮਾਂ ਜਥੇਬੰਦੀ ਹੈ, ਉਹਦੇ ਵਿੱਚੋਂ ਸ਼ੇਰੇ ਪੰਜਾਬ ਦਲ ਦਾ ਆਗਾਜ਼ ਹੋਇਆ। ਸ਼ੇਰੇ ਪੰਜਾਬ ਸਿੱਖ ਸਦਭਾਵਨਾ ਦਲ ਇੱਕ ਸਾਡੀ ਸੇਵਾਦਾਰ ਕਰ ਇੱਕ ਧਾਰਮਿਕ ਸੁਸਾਇਟੀ, ਉਹ ਜਿਉਂ ਦੀ ਤਿਉਂ ਕੰਮ ਕਰਦੀ ਰਹੇਗੀ, ਨਾ ਕਿ ਉਹਨੂੰ ਅਸੀਂ ਇੱਕ ਦਰਕਨਾਰ ਕਰ ਦਈਏ, ਬਿਲਕੁਲ ਨਹੀਂ। ਉਹ ਤਾਂ ਇੱਕ ਮਾਂ ਹੈ ਤੇ ਮਾਂ ਤੋਂ ਪੁੱਤਰ ਜਿਹੜੇ ਆ ਉਹ ਪੈਦਾ ਹੋ ਸਕਦੇ ਆ, ਪੁੱਤਾਂ ਦੀ ਗਿਣਤੀ ਗਾਂਹ ਮਾਂ ਕਰਕੇ ਵੱਧਦੀ ਆ, ਤੇ ਜੇ ਕੋਖੀ ਨਾ ਰਹੀ ਤੇ ਫਿਰ ਕੱਖ ਨਹੀਂ ਬਚਣਾ।
ਲੋਕ ਸਭਾ ਚੋਣਾਂ ਤੁਸੀਂ ਆਜ਼ਾਦ ਤੌਰ ਤੇ ਉਮੀਦਵਾਰ ਖੜੇ ਕੀਤੇ ਸੀ, ਹੁਣ ਜਿਹੜੀਆਂ ਗਾਂਹ ਚੋਣਾਂ ਆਉਣਗੀਆਂ ਆਪਣੇ ਸੰਗਠਨ ਵੱਲੋਂ ਲੜੀਆਂ ਜਾਣਗੀਆਂ, ਸਿਆਸੀ ਪਾਰਟੀ ਵੱਲੋਂ ਲੜੀਆਂ ਜਾਣਗੀਆਂ, ਕਿਸ ਤਰ੍ਹਾਂ ਚੋਣਾਂ ਲੜੋਗੇ ਤੁਸੀਂ?
ਇਹ ਹੁਣ ਸ਼ੇਰੇ ਪੰਜਾਬ ਦਲ ਦਾ ਗਠਿਤ ਹੋ ਚੁੱਕਾ। ਸਮੇਂ-ਸਮੇਂ ਨਾਲ ਜਿੰਨੀਆਂ ਵੀ ਗੱਲਾਂ ਵਿਚਾਰਾਂ ਸਾਹਮਣੇ ਆਉਣਗੀਆਂ, ਦਲ ਉਹਦੇ ਤੇ ਫੈਸਲਾ ਲਏਗਾ। ਉਹ ਜਿਹੜੇ ਫੈਸਲੇ ਸਮੇਂ-ਸਮੇਂ ਬਦਲੇ ਹੋਏ ਸਮੀਕਰਨਾਂ ਦੇ ਅੰਦਰ ਆਉਣਗੇ, ਉਹ ਤੁਹਾਡੇ ਨਾਲ ਜ਼ਰੂਰ ਰੂਬਰੂ ਕੀਤੇ ਜਾਣਗੇ।
ਤੁਸੀਂ ਕਿਹਾ ਅਕਾਲੀ ਦਲ ਖਤਮ ਨਹੀਂ ਹੋਇਆ, ਅਕਾਲੀ ਦਲ ਹੱਲੇ ਵੀ ਹੈਗਾ ਹੈ। ਜੇ ਅਕਾਲੀ ਦਲ ਹੈਗਾ ਸੀ, ਲੱਗਦਾ ਨਹੀਂ ਸੀ ਉਸੇ ਅਕਾਲੀ ਦਲ ਦੇ ਵਿੱਚ ਮਰਜ ਕੀਤਾ ਜਾਂਦਾ, ਅਕਾਲੀ ਦਲ ਨੂੰ ਠੀਕ ਠਾਕ ਕੀਤਾ ਜਾਂਦਾ ਤੇ ਨਵਾਂ ਧੜਾ ਖੜਨ ਦੀ ਲੋੜ ਨਾ ਪੈਂਦੀ ਤੁਹਾਨੂੰ ਅੱਜ?
ਸੁਧਾਰ ਲਿਆਇਆ ਜਾਂਦਾ।
ਨਹੀਂ, ਅਕਾਲੀ ਦਲ ਮੈਂ ਉਹ ਨਹੀਂ ਕਹਿ ਰਿਹਾ ਜਿਹੜਾ ਤੁਸੀਂ ਕਹਿ ਰਹੇ, ਗੱਲ ਨੂੰ ਘੁਮਾਓ ਨਾ। ਅਕਾਲੀ ਦਲ ਬਾਬੇ ਨਾਨਕ ਨੇ ਸ਼ੁਰੂ ਕੀਤਾ ਆ, ਉਹ ਸੀ, ਹੈ ਤੇ ਰਹਿਣਾ ਹੈ। ਇਹ ਜਿਹੜੇ ਸਿਆਸੀ ਲੋਕਾਂ ਦੇ ਦਲ ਸੀ, ਬਣੇ ਤੇ ਟੁੱਟ ਗਏ। ਅਸੀਂ ਬੇਸ਼ੱਕ ਅੱਜ ਤੁਸੀਂ ਕਹੋਗੇ ਕਿ ਸ਼ੇਰੇ ਪੰਜਾਬ ਦਲ ਖੜਾ ਕਰਤਾ, ਸ਼ੇਰੇ ਪੰਜਾਬ ਦਲ ਖੜਾ ਨਹੀਂ ਕੀਤਾ।
ਬਿਲਕੁਲ, ਅੱਜ ਤੁਸੀਂ ਵੀ ਸਿਆਸੀ ਹੋ ਜੀ,
ਸ਼ੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਸ਼ੇਰੇ ਪੰਜਾਬ ਦਲ ਦਾ ਕਿਸੇ ਨੇ ਨਾਂ ਨਹੀਂ ਲਿਆ ਜਿਹੜਾ ਲੈਣਾ ਚਾਹੀਦਾ ਸੀਗਾ। ਅਸੀਂ ਉਸ ਨੂੰ ਜਿਉਂਦਾ ਮੁੜ ਸਥਾਪਿਤ ਕਰ ਰਹੇ ਹਾਂ। ਸ਼ੁਰੂ ਤਾਂ ਸ਼ੇਰੇ ਪੰਜਾਬ ਆਪ ਕਰ ਗਿਆ, ਉਸੇ ਦੀ ਸ਼ੁਰੂਆਤ ਦੁਬਾਰੇ ਤਰਜਮਾਨੀ ਹੋ ਰਹੀ ਹੈ ਸ਼ੇਰੇ ਪੰਜਾਬ ਦੀ, ਨਾ ਕਿ ਵੱਖਰਾ ਦਲ ਖੜਾ ਕੀਤਾ।
ਇਹਨਾਂ ਦੀ ਮੈਂਬਰਸ਼ਿਪ ਵਾਸਤੇ ਕੀ
ਕੋਈ ਹੋਰ ਸਿਆਸੀ ਪਾਰਟੀ ਦਾ ਕੋਈ ਨੁਮਾਇੰਦਾ ਜਾਂ ਕੋਈ ਲੀਡਰ ਆਉਣਾ ਚਾਹਵੇ, ਸ਼ਾਮਲ ਹੋਣਾ ਚਾਹਵੇ, ਉਹਨੂੰ ਰੱਖੋਗੇ?
ਹਾਂ, ਇਹਦੇ ਬਾਬਤ ਮੈਂ ਕਹੂੰਗਾ, ਜਿਹੜੇ ਲੋਕ ਅੱਜ ਤੱਕ ਸਿਆਸਤ ਵਿੱਚ ਰਹਿ ਕੇ ਪੰਜਾਬ ਦੇ ਨਹੀਂ ਬਣੇ, ਉਹਨਾਂ ਲੋਕਾਂ ਨੂੰ ਨਾ ਰੱਖਿਆ ਜਾਊਗਾ ਤੇ ਨਾ ਉਹਨਾਂ 'ਚ ਜਾ ਕੇ ਰਿਹਾ ਜਾਊਗਾ। ਉਦੋਂ ਹਟ ਕੇ ਜਿਹੜੇ ਲੋਕ ਪੰਜਾਬ ਦੇ ਲਈ ਬੋਲਦੇ ਰਹੇ ਨੇ, ਜਿਉਂਦੇ ਰਹੇ ਨੇ, ਉਹਨਾਂ ਵਾਸਤੇ ਦਲ ਕਿਵੇਂ ਫੈਸਲਾ ਕਰੂਗਾ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਹਮਣੇ ਰੱਖਾਂਗਾ।
ਇਹ ਭਾਈ ਅੰਮ੍ਰਿਤਪਾਲ ਸਿੰਘ ਦਾ ਸਹਿਯੋਗ ਲਿੱਤਾ ਜਾਏਗਾ?
ਕਿਹਨਾਂ ਨੇ ਜੀ?
ਭਾਈ ਅੰਮ੍ਰਿਤਪਾਲ ਸਿੰਘ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਮੌਜੂਦਾ ਐਮਪੀ ਨੇ,
ਨਹੀਂ ਭਾਈ ਸਾਹਿਬ, ਮੈਂ ਵਿਰੋਧ ਕਿੱਥੇ ਕੀਤਾ?
ਨਹੀਂ, ਉਹਨਾਂ ਨਾਲ ਗੱਲਬਾਤ ਕੀਤੀ ਜਾਏਗੀ ਇਸ ਪਾਰਟੀ ਨੂੰ ਲੈ ਕੇ?
ਇਹ ਹੁਣ
ਕਿਉਂਕਿ ਸਿੱਖ ਕੌਮ ਨੇ ਐਮਪੀ ਬਣਾਇਆ ਜੀ ਖਡੂਰ ਸਾਹਿਬ ਤੋਂ ਉਹਨਾਂ ਨੂੰ, ਸਰਬਜੀਤ ਸਿੰਘ ਖਾਲਸਾ ਉਹਨਾਂ ਨੂੰ ਐਮਪੀ ਬਣਾਇਆ, ਉਹਨਾਂ ਨਾਲ ਸੰਪਰਕ ਕੀਤਾ ਜਾਊਗਾ ਜੀ ਪੰਜਾਬ ਦੇ ਵਿੱਚ?
ਜੀ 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 ਬਿਲ ਮੇਰੀ ਬੇਨਤੀ ਸੁਣੋ, ਮੈਂ ਫਿਰ ਕਹਿ ਰਿਹਾ, ਜਦ ਜਦ ਵੀ ਜਿੱਥੇ ਜਿੱਥੇ ਵੀ ਦਲ ਨੇ ਫੈਸਲੇ ਲੈਣੇ, ਅੱਜ ਸਥਾਪਿਤ ਹੋਇਆ, ਮੈਂ ਸਾਰੀ ਸਟੇਟਮੈਂਟ ਨਹੀਂ ਦੇ ਸਕਦਾ, ਆ ਵੀ ਹੋ ਜੂ ਤੇ ਉਹ ਵੀ ਹੋ ਜੂ। ਦੇਖੋ, ਤੁਹਾਡੇ ਸਵਾਲ ਆਏ ਆ, ਇਹਨਾਂ ਤੇ ਦਲ ਮੀਟਿੰਗ ਰੱਖ ਕੇ ਉਹ ਸਾਰੀਆਂ ਗੱਲਾਂ ਤੇ ਬੜਾ ਕੇਂਦਰਿਤ ਹੋਵੇਗਾ, ਤਾਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਲਈ ਕੌਣ ਖੜਦਾ ਹੈ, ਉੱਥੇ ਉਹ ਵੇਖ ਕੇ ਉਹਦੇ ਨਾਲ ਖੜਿਆ ਜਾਏਗਾ।
ਇਹਨਾਂ ਦੀ ਮੈਂਬਰਸ਼ਿਪ ਕਿਵੇਂ ਰੱਖੀ ਜਾਏਗੀ? ਮੈਂਬਰਸ਼ਿਪ, ਜਿਹੜੇ ਮੈਂਬਰ ਬਣਨਾ, ਉਹਦਾ ਕੀ ਪ੍ਰੋਸੀਜਰ ਹੋਏਗਾ?
ਸਾਡੇ ਮੈਂਬਰਸ਼ਿਪ ਦਾ ਜਿਹੜਾ ਆ ਨਾ, ਉਹ 20 ਰੁਪਈਏ ਦੀ ਬਾਬੇ ਵਾਲੀ ਪਰਚੀ ਆ।
ਕੋਈ ਵੀ ਬੰਦਾ 20 ਰੁਪਈਏ ਦੇ ਕੇ ਤੇ ਆਪਣੀ ਉਹ ਮੈਂਬਰਸ਼ਿਪ ਲੈ ਸਕਦਾ ਹੈ। ਉਦੋਂ ਬਾਅਦ ਸੰਵਿਧਾਨ ਮੁਤਾਬਕ ਅਲੱਗ-ਅਲੱਗ ਉਹਨਾਂ ਅਹੁਦੇਦਾਰੀਆਂ ਦੇ ਚੰਦੇ ਨੇ, ਉਹ ਮਹੀਨਾਵਾਰੀ ਨੇ, ਅਹੁਦੇਦਾਰੀ ਦੇ ਨੇ, ਉਹ ਅਲੱਗ ਨੇ। ਪਰ ਆਮ ਬੰਦੇ ਲਈ 20 ਰੁਪਈਏ ਦੀ ਪਰਚੀ ਹੈ, ਉਹਦੇ ਲਈ ਉਹ ਪਰਚੀ ਦੇ ਕੇ ਆਪਣੇ ਮੈਂਬਰਸ਼ਿਪ ਜਿਹੜੀ ਉਹ ਭਰ ਸਕਦਾ ਹੈ। ਕੋਈ ਵੀ ਕਿਸੇ ਵਰਗ ਚੋਂ ਆ ਕੇ ਭਰ ਸਕਦਾ।
ਨਹੀਂ, ਇਹ ਸਾਰੇ ਸ਼ਹਿਰਾਂ ਦੇ ਵਿੱਚ ਪ੍ਰੋਸੀਜਰ ਹੋਏਗਾ ਕਿ ਕੋਈ ਇੱਕ ਸ਼ਹਿਰ ਫਿਰੋਜ਼ਪੁਰ ਕੀਤਾ ਜਾਏਗਾ?
ਨਹੀਂ, ਇਹ ਤਾਂ ਆਲ ਪੰਜਾਬ ਦੀ ਗੱਲ ਹੈ।
ਮਤਲਬ ਕਿ ਸਾਰੇ ਪੰਜਾਬ ਦੇ ਵਿੱਚੋਂ ਕਿਤੇ ਵੀ ਜਾ ਕੇ ਪਰਚੀ ਕਟਾ ਕੇ ਤੇ ਮੈਂਬਰਸ਼ਿਪ ਲੈ
ਜੀ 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 ਜੀ
ਵਡਾਲਾ ਜੀ, ਬੇਅਦਬੀ ਦੀਆਂ ਘਟਨਾ,
ਉਹਦੇ ਲਈ ਆਪਣੀ ਵੈਬਸਾਈਟ ਕੋਈ ਨੰਬਰ ਦੱਸ ਦਿਓ ਤੁਸੀਂ।
ਹਾਂਜੀ,
ਵੈਬਸਾਈਟ ਦਾ ਜ਼ਿਕਰ ਕੀਤਾ ਸੀ ਤੁਸੀਂ, ਉਹ ਦੱਸ ਦਿਓ, ਆਪਣਾ ਸੰਪਰਕ ਨੰਬਰ ਦੱਸ ਦਿਓ।
ਦੇ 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 ਦੇ
ਹਾਂ, ਉਹ ਨੰਬਰ ਜਿਹੜਾ ਸ਼ੇਰੇ ਪੰਜਾਬ ਦਲ ਦਾ 90 27 27 27 85, ਇੱਕ ਨੰਬਰ ਅੱਜ ਅਸੀਂ ਉਹ ਆਰਜੀ ਤੌਰ 'ਤੇ ਇਹਨੂੰ ਰੱਖ ਰਹੇ ਹਾਂ। ਅਸੀਂ ਚਾਹੁੰਦੇ ਵੀ ਸਾਡਾ ਇਹ ਗਠਿਤ ਹੋ ਕੇ ਅਸੀਂ BSNL ਦੇ ਨੰਬਰ ਲਾਉਣੇ ਆ ਸਾਰੇ। ਅਸੀਂ BSNL ਨੂੰ ਪ੍ਰਮੋਟ ਕਰਨਾ, BSNL ਨੂੰ ਅੱਗੇ ਰੱਖਣਾ ਹੈ, ਕਿਉਂਕਿ ਜੀਓ ਵਾਲਿਆਂ ਨੇ ਸਾਨੂੰ ਲੁੱਟਿਆ ਤੇ ਕੁੱਟਿਆ। ਪਹਿਲਾਂ ਫਰੀ ਦੇ ਝਾਂਸੇ ਦਿੱਤੇ, ਮਗਰੋਂ ਇੱਕਦਮ ਅੱਪ ਕਰਤਾ, ਫਿਰ ਜਦੋਂ ਉਹ ਇਕੱਠੇ ਹੋ ਗਏ ਫਿਰ ਉਹਨੂੰ ਡਾਊਨਫਾਲ ਕਰਤਾ। ਇਸ ਲਈ ਸਾਨੂੰ BSNL ਜਿਹੜਾ ਸਾਡਾ ਹੈਗਾ, ਅਸੀਂ ਉਹਨੂੰ ਮੁੱਖ ਤਰਜੀਹ ਦਫ਼ਤਰ ਲਈ ਵੀ ਦਿਆਂਗੇ ਤੇ ਬਾਕੀ ਲੋਕਾਂ ਨੂੰ ਵੀ ਬੇਨਤੀ ਕਰਦਾ, ਮੈਂ ਵੀ ਆਪਣਾ ਨੰਬਰ ਤਬਦੀਲ ਕਰਦਾ ਕਿ ਸਾਰੇ BSNL ਦੇ ਵਿੱਚ ਆਪਾਂ ਚੱਲੀਏ, ਸਾਡਾ ਨੈਟਵਰਕ ਵੀ ਵਧੀਆ ਹੋਵੇ, ਸਾਡੇ ਦੇਸ਼ ਦੀ ਆਰਥਿਕਤਾ ਵੀ ਤਕੜੀ ਹੋਵੇ।
ਵਡਾਲਾ ਸਾਹਿਬ, ਅਕਾਲੀ ਦਲ ਜਿੱਥੇ ਟੁੱਟਦਾ
ਭਾਈ ਸਾਹਿਬ
ਆਉਣ ਵਾਲੀਆਂ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ
ਨਜ਼ਰ ਆ ਰਿਹਾ, ਤੁਹਾਡੀ ਜਥੇਬੰਦੀ
ਵੈਬਸਾਈਟ ਦੇ ਦਿਓ।
ਦੇ ਵਿੱਚ ਆਪਣੀ ਪਾਰਟੀ ਦਾ ਕੀ
ਨੂੰ ਕੋਈ ਫਾਇਦਾ ਹੋਵੇਗਾ ਜੀ?
ਹਾਂਜੀ,
ਹੋਏਗਾ?
ਅਕਾਲੀ ਦਲ ਜਿੱਥੇ ਟੁੱਟਦਾ ਨਜ਼ਰ ਆ ਰਿਹਾ, ਤੁਹਾਡੀ ਜਥੇਬੰਦੀ ਨੂੰ, ਸ਼ੇਰੇ ਪੰਜਾਬ ਨੂੰ ਕੋਈ ਉਹਦਾ ਫਾਇਦਾ ਹੋ ਸਕਦਾ?
ਕਿਸੇ ਬੰਦੇ ਦੇ ਦਲ ਨੂੰ ਹੋਵੇ ਚਾਹੇ ਨਾ ਹੋਵੇ, ਜਿਹੜੇ ਬੰਦੇ ਅਕਾਲੀ ਸੋਚ ਨੂੰ ਪਿਆਰ ਕਰਦੇ ਆ ਉਹਨਾਂ ਦਾ ਭੁਲੇਖਾ ਵੀ ਸ਼ਾਇਦ ਸਾਡੇ ਕਰਕੇ ਬੈਠੇ ਆ। ਨਹੀਂ, ਉਹ ਅਕਾਲੀ ਹੋਂਦ ਕਰਕੇ ਉਹ ਲੋਕ ਬੈਠੇ ਹੋਏ ਸਨ। ਅਕਾਲੀ ਹੋਂਦ ਨੂੰ ਪਿਆਰ ਕਰਨ ਵਾਲਿਆਂ ਨੂੰ ਇਹਦੇ 'ਚ ਵੱਡਾ ਫਾਇਦਾ ਹੋਣਾ ਹੈ ਤੇ ਜਿਹੜੇ ਅਕਾਲੀ ਸੋਚ ਦੇ ਵਿਰੋਧੀ ਤੇ ਸਿਆਸਤ ਤੇ ਭਾਰੂ ਸੀ ਉਹਨਾਂ ਦਾ ਨੁਕਸਾਨ ਹੋਣਾ।
ਭਾਈ ਸਾਹਿਬ, ਬੇਅਦਬੀ ਦੀਆਂ ਬਹੁਤ ਘਟਨਾਵਾਂ ਵਾਪਰੀਆਂ ਜਦੋਂ ਅਕਾਲੀ ਸਰਕਾਰ ਵੇਲੇ ਵਾਪਰੀਆਂ ਸੀ। ਅੱਜ ਅਕਾਲੀ ਸਰਕਾਰ ਕਟਹਿਰੇ ਵਿੱਚ ਖੜੀ ਆ। ਅੱਜ ਦੀ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦੀ ਸਰਕਾਰ ਬਾਰੇ ਮੈਂ ਉਹੀ ਕਹਾਂਗਾ ਕਿ ਪਹਿਲਾਂ ਅਕਾਲੀ ਦਲ ਸਰਕਾਰ ਵੇਲੇ ਘਟਨਾਵਾਂ ਵਾਪਰੀਆਂ ਤੇ ਕੈਪਟਨ ਸਰਕਾਰ ਨੇ ਸਹੁੰ ਖਾ ਕੇ ਮੁੱਕਰਿਆ। ਆਹ ਜਿਹੜੀ ਤੀਸਰੀ ਸਰਕਾਰ ਸੀ, ਕਦੇ ਆਪਾਂ ਹੀ ਬਣਾਈ ਸੀ, ਬਦਲਾਅ ਲਿਆਉਣਾ, ਇਹ ਉਹਨਾਂ ਦੇ ਵੀ ਪਿਓ ਨਿਕਲੇ ਵੀ 328 ਸਰੂਪ ਚੋਰੀ ਹੋਏ ਆ, ਉਹਦੀ ਪੜਤਾਲੀਆ ਰਿਪੋਰਟ ਟੇਬਲ ਤੇ ਪਈ ਆ। ਸੁਪਰੀਮ ਕੋਰਟ ਕਹਿ ਰਿਹਾ ਕਿ ਇਹ ਬੰਦੇ ਫੜ ਕੇ ਅੰਦਰ ਕਰੋ ਤੇ ਪ੍ਰਸ਼ਾਸਨ ਮੂਕ ਦਰਸ਼ਕ ਬਣਿਆ ਤੇ ਸਰਕਾਰ ਕੋਲੇ ਆ ਕਿੰਨੀ ਵਾਰੀ ਮੁੱਖ ਮੰਤਰੀ ਮੱਥਾ ਟੇਕ ਗਿਆ, ਸਾਰੇ ਧਰਨੇ ਦੀਦੇ ਆ, ਸਾਨੂੰ ਸੜਕ ਤੇ ਬੈਠਿਆਂ ਨੂੰ ਅਜੇ ਤੱਕ ਨਹੀਂ ਇਹ ਦਿਸੇ। ਤੇ ਇਸ ਸਰਕਾਰ ਦਾ ਤੁਸੀਂ ਕੀ ਕਹਿ ਸਕਦੇ ਹੋ ਕਿੱਥੇ ਖੜੀ? ਗੈਂਗਵਾਰ ਵਧਿਆ ਹੈ, ਇੱਥੇ ਤੁਸੀਂ ਦਿਨ ਦਿਹਾੜੇ ਲੁੱਟੇ ਜਾ ਰਹੇ ਹੋ, ਜਾਨ ਜਾ ਰਹੀ, ਇੱਜ਼ਤ ਜਾ ਰਹੀ। ਇੱਥੋਂ ਤੱਕ ਮੈਂ ਕਵਾਂ ਤੇ ਤੁਸੀਂ ਕਹੋਗੇ ਸਰਕਾਰ ਦਾ ਵਿਰੋਧ ਕਰਦਾ। ਅਸਾਮ ਤੋਂ ਬੰਦਾ ਆਉਂਦਾ ਆਪਣੀ ਬੇਟੀ ਨੂੰ ਮਿਲਣ ਅੰਮ੍ਰਿਤਸਰ, ਉਹ ਜਦੋਂ ਬੈਗ ਪਾ ਕੇ ਉੱਤੋਂ ਦੀ ਦਰਬਾਰ ਸਾਹਿਬ ਜਾਣ ਲੱਗਦਾ ਤੇ ਧੀ ਕਹਿੰਦੀ, ਬਾਪੂ ਬਾਹਰ ਬੈਗ ਪਾ ਕੇ ਨਾ ਜਾਈਂ। ਕਿਉਂ? ਕਹਿੰਦੀ ਬੈਗ ਵੀ ਵੱਢ ਕੇ ਲੈ ਜਾਣਗੇ, ਗਲ ਵੀ ਵੱਢ ਦੇਣਗੇ ਦਿਨ ਦਿਹਾੜੇ। ਉਹ ਕਹਿੰਦਾ ਅੰਮ੍ਰਿਤਸਰ ਦੀ ਆ ਹਾਲਤ, ਪੰਜਾਬ ਦੀ ਆ ਹਾਲਤ। ਕਦੇ ਅਸਾਮ ਵਾਲੇ ਕਹਿੰਦੇ ਸੀ ਪੰਜਾਬ ਵਾਲੇ ਹੈਗੇ ਸਿਰਹਾਣੇ ਬਾਂਹ ਰੱਖ ਕੇ ਸੌਂ ਜਾਓ, ਉਹ ਜਿਉਂਦੇ ਆ। ਅੱਜ ਪੰਜਾਬ 'ਚ ਹਾਲਾਤ ਨੇ, ਨਸ਼ਾ ਕਿੱਥੇ ਤੱਕ ਵੱਧ ਗਿਆ, ਰਿਸ਼ਵਤਖੋਰੀ ਸਿਖਰ ਚੜ੍ਹ ਕੇ ਬੋਲ ਰਹੀ ਹੈ, ਤੇ ਇਹ ਸਾਰਾ ਕੁਝ ਤੇ ਤੁਹਾਡੇ ਭਰਾਵਾਂ ਦੇ ਸਾਹਮਣੇ ਆ। ਅੱਜ ਇਹ ਸਿਸਟਮ ਨਹੀਂ, NGO ਚੱਲ ਰਹੀਆਂ ਨੇ। ਤੁਹਾਨੂੰ ਆਟਾ ਦਾਲ ਸਕੀਮ ਦੇ ਦਿਆਂਗੇ, ਤੁਹਾਨੂੰ ਬੱਤੀ ਫ੍ਰੀ ਦੇ ਦਿਆਂਗੇ, ਤੁਹਾਨੂੰ ਯਾਤਰਾ ਫ੍ਰੀ ਦੇ ਦਿਆਂਗੇ। ਉਹ ਭਰਾਵੋ, ਸਾਨੂੰ ਫ੍ਰੀ ਕੁਝ ਨਹੀਂ ਚਾਹੀਦਾ, ਸਾਨੂੰ ਇਨਸਾਫ ਦੇ ਦਿਓ, ਸਾਨੂੰ ਦਵਾਈ ਦੇ ਦਿਓ, ਸਾਨੂੰ ਪੜ੍ਹਾਈ ਦੇ ਦਿਓ, ਆਹ ਤਿੰਨ ਚੀਜ਼ਾਂ ਦੇ ਦਿਓ, ਬਹੁਤ ਆ। ਪਰ ਅੱਜ ਇਹ ਸਿਸਟਮ ਕਿਧਰੇ ਨਜ਼ਰ ਨਹੀਂ ਆਉਂਦਾ। ਜੇ ਆਉਂਦਾ ਹੁੰਦਾ ਤੇ ਫਿਰ ਸਾਨੂੰ ਕੀ ਲੋੜ ਪਈ ਸੀ ਸ਼ੇਰੇ ਪੰਜਾਬ ਦਲ ਬਣਾਉਣ ਦੀ? ਮੈਂ ਤਾਂ ਉੱਥੇ ਚੰਗਾ ਭਲਾ ਕੀਰਤਨ ਕਰਦਾ ਸੀ, ਕਰੀ ਜਾਂਦਾ।
ਵੀ ਆਉਣ ਵਾਲੀਆਂ
ਇਹਨਾਂ ਚੀਜ਼ਾਂ ਨੇ ਸਾਨੂੰ ਇੱਥੇ ਲਿਆ ਕੇ ਖੜਾ ਕੀਤਾ
ਪਰ ਇਸੇ ਰਾਜ ਦੀ ਗੱਲ ਕਦੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਤੇ ਭਗਵੰਤ ਮਾਨ ਕਰਿਆ ਕਰਦੇ ਸਨ ਸ਼ੇਰੇ ਪੰਜਾਬ ਦੇ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਰ ਪਾਓਗੇ ਉਹ ਸਾਰਾ ਕੁਝ?
ਜੀ। ਨਹੀਂ, ਤੁਸੀਂ ਸਾਰਿਆਂ ਨੂੰ ਹੁਣ ਇੱਕੋ ਰੱਸੇ ਬੰਨੀ ਜਾਓਗੇ।
ਭਾਈ ਸਾਹਿਬ, ਸ਼੍ਰੋਮਣੀ ਕਮੇਟੀ ਚੋਣਾਂ ਲੜੋਗੇ?
ਆਉਣ ਵਾਲੀਆਂ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਦੇ ਵਿੱਚ ਆਪਣਾ ਕੀ ਰੋਲ ਹੋਏਗਾ?
ਸ਼੍ਰੋਮਣੀ ਕਮੇਟੀ ਲੜੋਗੇ ਜੀ ਭਾਈ ਸਾਹਿਬ?
ਹਾਂਜੀ, ਸ਼੍ਰੋਮਣੀ ਕਮੇਟੀ ਦਾ ਫੈਸਲਾ ਹੁਣ ਮੈਂ ਨਹੀਂ ਕਰਨਾ, ਇਹ ਸਿੱਖ ਸਦਭਾਵਨਾ ਦਲ ਨੇ ਕਰਨਾ।
ਸ਼੍ਰੋਮਣੀ ਕਮੇਟੀ ਚੋਣਾਂ ਲੜੋਗੇ?
ਉਹਦਾ ਕੀ ਫੈਸਲਾ ਹੋਊਗਾ, ਕਿਉਂਕਿ ਮੈਂ ਤਾਂ ਅਸਤੀਫਾ ਦੇ ਦਿੱਤਾ ਉਧਰੋਂ, ਮੈਂ ਸ਼ੇਰੇ ਪੰਜਾਬ ਦਲ 'ਚ ਆ ਗਿਆ। ਹੁਣ ਸਿੱਖ ਸਦਭਾਵਨਾ ਦਲ ਵੇਖੋ, ਉਹਨੇ SGPC ਲੜਨੀ ਆ, ਕਿਵੇਂ ਲੜਨੀ ਹੈ ਤੇ ਕਿੱਦਾਂ ਕਰਨਾ ਹੈ, ਇਹ ਉਹਨਾਂ ਦਾ ਫੈਸਲਾ।
ਸ਼ੇਰੇ ਪੰਜਾਬ ਦਲ ਨਹੀਂ ਲੜੇਗਾ?
ਨਹੀਂ, ਸ਼ੇਰੇ ਪੰਜਾਬ ਦਲ ਤਾਂ ਹੁਣ ਸਿਆਸੀ ਚੋਣ ਲੜੂ,
ਇਹ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਜਿਹੜੀਆਂ ਆ ਰਹੀਆਂ, ਉਹਦੇ ਵਿੱਚ ਪਾਰਟਿਸਿਪੇਟ ਹੋਏਗਾ?
ਉਹਦਾ ਫੈਸਲਾ ਜੀ ਹੁਣ ਮੀਟਿੰਗ ਤੋਂ ਬਾਅਦ ਵੀ ਕੀ ਹੁੰਦਾ।
ਠੀਕ ਹੈ।
ਵਾਹਿਗੁਰੂ।